ਅੱਜ 30 ਜੂਨ ਜੀ, ਦਿਨ ਸੋਮਵਾਰ ਤੇ ਟਾਈਮ ਸਵੇਰੇ 7 ਵਜੇ ਦਾ ਹੋ ਗਿਆ। ਕੱਲ ਬਾਈ ਸਾਰਾ ਦਿਨ ਮੀਂਹ ਪਈ ਗਿਆ ਤੇ ਰਾਤ ਵੀ ਸਾਰੀ ਆਈਂ ਚੁੱਲ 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 ਰੱਬ ਆਈਂ ਲੱਗਿਆ ਰਿਹਾ ਸਾਰੀ ਰਾਤ। ਤੇ ਜਦੋਂ ਫਿਰ ਬਾਈ ਇੰਨਾ ਮੀਂਹ ਪੈ ਜੇ ਨਾ, ਤੇ ਜਿਹੜੇ ਇਦਾਂ ਦੇ ਰਾਹ ਗਏ ਨਾ ਟੁੱਟੇ ਭੱਜੇ, ਇਹ ਖਤਰਿਆਂ ਤੋਂ ਖਾਲੀ ਹੁੰਦੇ ਨਹੀਂ ਮੇਰੇ ਹਿਸਾਬ ਨਾਲ ਤਾਂ। ਅੱਜ ਕੋਈ ਪਤਾ ਨਹੀਂ ਮੌਸਮ ਕਦੋਂ ਸਾਫ਼ ਹੋਊ, ਰੱਬ ਕਦੋਂ ਮਾੜਾ ਜਿਹਾ ਸੂਰਜ ਦਿਖਾਊਗਾ ਤੇ ਆਪਾਂ ਨੂੰ ਤੁਰਨ ਨੂੰ ਟਾਈਮ ਲੱਗੂਗਾ ਕਿ ਨਹੀਂ। ਤੇ ਨਹੀਂ ਫਿਰ ਐ ਨਹੀਂ ਪਤਾ ਮੀਂਹ 'ਚ ਹੀ ਤੁਰਨਾ ਪੈ ਜੇ। ਮੀਂਹ 'ਚ ਤੁਰਦਿਆਂ ਤਾਂ ਬਾਈ ਜ਼ੋਰ ਲੱਗਦਾਗਾ ਤੇ ਉੱਤੋਂ ਮੀਂਹ ਪੈਂਦਾ ਫਿਰ ਬਿਮਾਰ ਹੋਣ ਦਾ ਡਰ ਹੁੰਦਾਗਾ। ਤੇ ਗੱਡੀਆਂ ਆਪਣੀਆਂ ਆ ਖੜੀਆਂ ਜੀ। ਤੇ ਦੇਖਦੇ ਆ ਬਾਬਾ ਭਲੀ ਕਰੇ ਕਦੋਂ ਕੁ ਮੀਂਹ ਹਟਦਾਗਾ, ਫਿਰ ਆਪਾਂ ਜਿਹੜਾ ਅੱਗੇ ਦਾ ਸਫ਼ਰ ਅੱਜ ਦਾ ਆਪਾਂ ਜਾਰੀ ਕਰਾਂਗੇ ਤੇ ਅੱਜ ਆਪਾਂ ਟਨਕਪੁਰ ਪਹੁੰਚ ਕੇ ਰਹਾਂਗੇ। ਭੱਲੇ ਸ਼ੇਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉੱਠ ਖੜੇ?
ਗੁੱਡ ਮਾਰਨਿੰਗ। ਹਾਂ, ਕਦੋਂ ਦੇ ਉੱਠੇ ਹੋਏ ਅਸੀਂ ਤਾਂ।
ਬਾਈ।
ਬਾਰਿਸ਼ ਨੇ ਆਪਾਂ ਨੂੰ ਜਿਹੜਾ ਹੈਗਾ ਅੱਜ ਰੋਕਤਾ ਜੀ ਤੇ
ਚੱਲ ਕੋਈ ਨਾ ਬਾਈ, ਚਾਹ ਲੈ ਕੇ ਆਇਆਗਾ ਜੀ ਆਪਣੇ ਵਾਸਤੇ।
ਬੜਾ ਬਾਹਰ ਕੈਮਰਾ ਕਰ, ਬਾਹਰ ਨੂੰ।
ਆ ਲਓ ਜੀ, ਬਾਹਰੋਂ
ਬਹੁਤ ਜ਼ਿਆਦਾ ਬਾਰਿਸ਼ ਹੈ, NDMA ਵੱਲੋਂ ਮੈਸੇਜ ਵੀ ਆ ਗਿਆ ਤੇ ਗੂਗਲ ਬਾਬਾ ਵੀ ਦਿਖਾ ਰਿਹਾ ਸਾਰਾ ਦਿਨ ਬਾਰਿਸ਼ ਹੀ ਪੈਣੀ ਹੈ।
ਸਾਰਾ ਦਿਨ ਮੀਂਹ, ਸਾਰਾ ਦਿਨ
ਵਾਲ ਥੋੜੇ, ਸਵੇਰ ਸਵੇਰ ਦਾ ਟਾਈਮ ਹੈ, ਵਾਲ ਥੋੜੇ ਥੋੜੇ ਤੁਹਾਨੂੰ ਲੱਗਦਾ ਬਿਖਰੇ ਲੱਗ ਰਹੇ ਹੋਣੇ ਆ।
ਨਹੀਂ, ਨਹੀਂ। ਸਹੀ ਹੈ, ਸਹੀ ਹੈ, ਸਹੀ ਹੈ।
ਲਵ you ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ।
ਪਿੰਡ ਟਾਂਡ ਬਾਈ uttarakhand ਤੋਂ ਸਵੇਰ ਦੀ ਸਾਰਿਆਂ ਨੂੰ, ਵੱਡੇ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਜੀ 10:30 ਹੋ ਗਿਆ ਤੇ ਮੌਸਮ ਹਜੇ ਤੱਕ ਜਿਹੜਾ ਸਾਫ਼ ਨਹੀਂ ਹੋਇਆ, ਬਹੁਤ ਖਰਾਬ ਆ ਬਾਈ। ਆ ਦੇਖ ਲਓ ਕਿੱਦਾਂ ਦਾ ਮੌਸਮ ਹੋਇਆ ਪਿਆਗਾ। ਕੱਲ ਬਾਈ ਸਾਰਾ ਦਿਨ ਮੀਂਹ ਆਈ ਗਿਆ, ਸਾਰੀ ਰਾਤ, ਤੇ ਹੁਣ 10:30 ਹੋ ਗਏ, ਹਜੇ ਵੀ ਮੀਂਹ ਜਿਹੜਾ ਆਈ ਜਾਂਦਾਗਾ ਮਾੜਾ ਮਾੜਾ, ਕਦੇ ਵੱਧ ਜਾਂਦਾ ਤੇ ਕਦੇ ਘਟ ਜਾਂਦਾਗਾ। ਤੇ ਹੁਣੀ ਬਾਈ ਇੱਥੋਂ JCB ਵਾਲੇ ਬਾਈ ਲੰਘੇ ਹੈਗੇ ਤੇ ਉਹ ਕਹਿੰਦੇ ਅੱਗੇ ਰਾਹ ਵੀ ਜਿਹੜਾ ਖਰਾਬ ਹੋਇਆ ਪਿਆਗਾ। ਤੇ ਆਪਾਂ ਸੁੱਖੀ ਟਾਂਗ ਤੱਕ ਬਾਈ ਕੋਈ ਹੱਲ ਕਰਨਾਗਾ ਜਾਣ ਦਾ ਹਨਾ, ਕਿਉਂਕਿ ਮੌਸਮ ਬਹੁਤ ਖਰਾਬ ਆ ਤੇ ਇਦਾਂ ਦੇ ਰਾਹ ਤੇ ਆਪਾਂ ਜਾ ਵੀ ਨਹੀਂ ਸਕਦੇ। ਤੇ ਫਿਰ ਆਪਾਂ ਅਗਲਾ ਸਫ਼ਰ ਵੀ ਆਪਣਾ ਜਿਹੜਾ ਸ਼ੁਰੂ ਕਰਨਾਗਾ, ਨਹੀਂ ਆਪਾਂ ਇਹਨਾਂ ਰਾਹਾਂ 'ਚ ਹੀ ਫਸ ਕੇ ਰਹਿ ਜਾਂਗੇ। ਤੇ ਹੁਣ ਕੋਈ ਹੱਲ ਕਰਦੇ ਆਂ ਬਾਈ। ਤੇ ਆ ਦੁਕਾਨ ਵਾਲੇ ਬਾਈਆਂ ਨਾਲ ਗੱਲ ਕਰੀ ਆ, ਇਹ ਕਹਿੰਦੇ ਕੋਈ ਆਉਂਦਾਗਾ ਤੇ ਦੇਖਦੇ ਆਂਗੇ ਫਿਰ। ਤੇ ਸਾਈਕਲ ਬਾਈ ਆਪਣੇ ਰਾਤ ਦੇ ਮੀਂਹ 'ਚ, ਆਹ ਦੇਖ ਲਓ ਛਤਰੀਆਂ ਉੱਤੇ, ਆਹ ਰੇਨਕੋਟ ਜਿਹਾ ਜਿਹੜਾ ਹੁੰਦਾਗਾ ਲਿਫਾਫਾ ਜਿਹਾ, ਇਹ ਪਹਿਲਾਂ ਥੱਲੇ ਰੱਖਤਾ ਸੀ, ਉੱਤੇ ਬਾਈ ਛਤਰੀ ਤੇ ਪੱਥਰ ਐਸ ਲੋਟ ਹੀ ਢੱਕੇ ਹੋਏ ਆ। ਸਾਰੀ ਰਾਤ ਦੇ ਐਂ ਖੜੇ ਹੈਗੇ ਤੇ ਮੀਂਹ ਨਾਲ ਭਿੱਜੇ ਖੜੇ ਆ। ਗੱਡੀਆਂ ਦੀ ਬਾਈ ਆਪਾਂ ਸਾਂਭ ਸੰਭਾਲ ਪੂਰੀ ਰੱਖਦੇ ਆ, ਪਰ ਆ ਮੀਂਹ ਕਰਕੇ ਨਾ ਜਰਜੀ ਪੈਣ ਤੋਂ ਡਰ ਲੱਗਦਾ ਹੈਗਾ। ਆਪਾਂ ਤਾਂ ਬਾਈ ਆਪਣੇ ਸਾਈਕਲ ਨੂੰ ਜਿਹੜਾ ਚੌ ਨਹੀਂ ਲੱਗਣ ਦਿੰਦੇ ਹੈਗੇ, ਪੂਰੀ ਸੰਭਾਲ ਰੱਖਦੇ ਆ ਇਹਦੀ। ਤੇ ਗੱਲ ਕਰਾਂ ਮੀਂਹ ਕਰਕੇ ਨਾ ਚੂੰ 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 ਜੇ ਕਰਨ ਲੱਗ ਜਾਂਦਾ ਤੇ ਜਰ ਜੁਰ ਜੀ ਪੈ ਜਾਂਦੀ ਆ। ਕੀ ਕਰਗੇ ਬਾਈ, ਥਾਂ ਹੀ ਇਹੋ ਜਿਹੇ, ਹੁਣ ਆਪਾਂ ਕਲੱਲੇ ਤੇ ਫਿਰਦੇ ਆਂਗੇ। ਹਾਂ ਮੁੰਡਿਓ, ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਸਾਰਿਆਂ ਨੂੰ ਜੀ? ਬਾਰਿਸ਼ ਪੂਰੀ ਕਾਇਮ ਹੋ ਰਹੀ ਹੈ ਤੇ
ਬਾਰਿਸ਼ ਪੂਰੀ ਕਾਇਮ ਹੋ ਰਹੀ ਹੈ।
तुम्हारा चैनल खोल दिया। Hello hello hello.
ਠੀਕ ਹੋ?
हाँ बढ़िया।
ਆ ਬਾਈ ਇਹਨਾਂ ਬਾਈਆਂ ਦੀ ਦੁਕਾਨ ਆ ਜਿਨ੍ਹਾਂ ਕੋਲੇ ਆਪਾਂ ਰਾਤ ਕੱਟੀ। ਕੀ ਨਾਮ ਆ ਤੁਹਾਡਾ?
संजू गड़कोटी।
ਸੰਜੂ। ਤੇ ਇੱਥੇ ਸਕੂਲ ਹੈਗਾ ਤੁਹਾਡੇ ਪਿੰਡ 'ਚ?
हाँ।
ਹੋਰ ਕੀ ਕੀ ਸਹੂਲਤਾਂ, ਖੇਤੀਬਾੜੀ ਕੀ ਹੁੰਦੀ ਆ?
खेती होती है, धान होते हैं।
ਝੋਨਾ?
हाँ। और वो सरसों होती है।
ਸਰੋਂ ਹੋ ਜਾਂਦੀ ਹੈ, ਸਬਜ਼ੀਆਂ ਸੁਬਜ਼ੀਆਂ ਹੁੰਦੀਆਂ ਨਾ?
हाँ हाँ, मिर्च होती है, सब्जी होती है।
ਤੇ ਆ ਇੰਨੇ ਮੀਂਹ ਨਾਲ ਸਬਜ਼ੀਆਂ ਸੁਬਜ਼ੀਆਂ ਖਰਾਬ ਨਹੀਂ ਹੁੰਦੀਆਂ?
नहीं।
ਇਹ ਬਈ ਟਾਂਡ ਪਿੰਡ 'ਚ ਨਾ ਸਾਰੇ 75 ਘਰ ਆ ਗਏ ਤੇ ਆਪਾਂ ਖੂੰਜੇ ਜੇ 'ਚ ਲੱਗੇ ਬੈਠੇ ਆ ਇੱਥੇ। ਮੌਸਮ ਬੜਾ ਖਰਾਬ ਹੈ ਤੇ ਅੱਜ ਮੈਨੂੰ ਲੱਗਦਾ ਨਹੀਂ ਜਾਇਆ ਜਾਊ। ਤੇ ਦੁਕਾਨ ਵਾਲੇ ਬਾਈ ਨੇ ਨਾ ਕਿਸੇ ਗੱਡੀ ਵਾਲੇ ਨਾਲ ਗੱਲ ਕਰੀ ਹੈਗੀ ਤੇ ਉਹ ਆਪਾਂ ਨੂੰ ਇੱਥੋਂ 15-20 ਕਿਲੋਮੀਟਰ ਅੱਗੇ ਆ, ਮੀਂਹ ਤੋਂ ਅੱਗੇ ਜਿਹੜਾ ਖਰਾਬ ਜਿਹਾ ਰਾਹ ਗਾ ਹਨਾ, ਉੱਥੋਂ ਤੱਕ ਛੱਡ ਆਊਗਾ। ਫਿਰ ਆਪਾਂ ਗਾਂਹ ਦਾ ਜਿਹੜਾ ਸਫ਼ਰ ਆਪਣਾ ਸ਼ੁਰੂ ਕਰਾਂਗੇ। ਤੇ ਇਦਾਂ ਦੇ ਬਾਈ ਗੰਦੇ ਮੌਸਮ 'ਚ ਤਾਂ ਜਾਣਾ ਵੀ ਔਖਾ ਗਾ। ਜਲਦੀ ਤੋਂ ਜਲਦੀ ਫਿਰ ਆਪਾਂ ਅੱਗੇ ਕਿਸੇ ਪਾਸੇ ਹੋਰ ਜਿਹੜਾ ਆਪਣਾ ਰੂਟ ਆ ਗਾਂਹ ਦੇ ਗਾਂਹ ਬਣਾਇਆ ਹੋਇਆ ਨਾ, ਉਧਰ ਦਾ ਜਿਹੜਾ ਆਪਣੇ ਗੱਲਬਾਤ ਆ ਸ਼ੁਰੂ ਕਰਾਂਗੇ। ਤੇ ਆ ਮੀਂਹ ਜੇ ਤੋਂ ਕਿਰਾਂ ਛੇਤੀ ਛੇਤੀ ਨਿਕਲ ਗਏ ਇੱਥੋਂ। ਟਾਈਮ 11:45 ਹੋ ਗਏ ਬਾਈ ਤੇ ਮੀਂਹ ਹਜੇ ਉਵੇਂ ਤੱਕ ਹੀ ਚੱਲੀ ਜਾਂਦਾ। ਤੇ ਦੁਕਾਨ ਵਾਲੇ ਬਾਈ ਨੇ ਗੱਲਬਾਤ ਕੀਤੀ ਗੱਡੀ ਵਾਲੇ ਨਾਲ ਤੇ ਬਲੈਰੋ ਗੱਡੀ ਵਾਲਾ ਆਇਆਗਾ ਵਿਚਾਰਾ, ਆਪਾਂ ਨੂੰ 10-15 ਕਿਲੋਮੀਟਰ ਆ ਜਿਹੜਾ ਰਾਹ ਜਾਂ ਲੰਘਾ ਦੂਗਾ। ਮੀਂਹ ਬੜਾ ਪਈ ਜਾਂਦਾ ਬਾਈ, ਸਾਰੇ ਕੱਪੜੇ ਕੁੱਪੜੇ ਸਾਰਾ ਕੁਝ ਭਿੱਜਿਆ ਜਾ ਪਿਆਗਾ। ਬੂਟ ਵੀ ਕੱਲ ਦੇ ਗਿੱਲੇ ਹੈਗੇ ਤੇ ਉਵੇਂ ਹੀ ਪਾ ਲਏ। ਤੇ ਗੱਡੀ ਤੇ ਆਪਾਂ ਬਾਈ ਸੁੱਖੀ ਟਾਂਗ ਤੱਕ ਜਾਵਾਂਗੇ, ਦੂਆ ਟਨਕਪੁਰ ਫਿਰ ਤਾਂ ਢਲਾਣ ਹੀ ਹੈਗੀ ਗਾਂਹ, ਆਪਾਂ ਸਾਈਕਲ ਹੀ ਰੋੜ ਕੇ ਉਵੇਂ ਹੀ ਲੈ ਜਾਂਗੇ। ਤੇ ਚਲੋ ਮੁੰਡਿਓ ਫਿਰ ਰੱਖੋ ਸਾਈਕਲ, ਹੋਰ ਲੰਘੋ ਯਾਰ ਆ ਰਾਹ ਜਾ, ਮੀਂਹ ਜੇ ਤੋਂ ਬੜਾ ਅਕਲਕਾਨ ਹੋਇਆ ਪਿਆ ਮਨ ਹੁਣ। ਗੱਡੀ ਤੇ ਬਾਈ ਲੱਦ ਤੀਆਂ ਤਿੰਨ ਗੱਡੀਆਂ ਤੇ ਆਪਾਂ ਨੂੰ ਬਹੁਤ ਇਹਨਾਂ ਨੇ ਠੂਣੇ ਦਵਾਏ ਆ ਤੇ ਅੱਜ 15 ਕੁ ਕਿਲੋਮੀਟਰ ਦਾ ਆਪਾਂ ਇਹਨਾਂ ਨੂੰ ਵੀ ਠੂਣਾ ਦਵਾ ਦਈਏ। ਚਲੋ ਚਲੋ ਚੱਲੀਏ।
सुबह कोई गाड़ियां भी नहीं गई, एक गाड़ी के अलावा।
एक दो गई हैं बस।
ਮੀਂਹ ਜ਼ਿਆਦਾ ਪੈਣ ਕਰਕੇ ਬਈ ਅੱਗੇ ਨਾ ਰਾਹ ਬੰਦ ਹੋਇਆ ਪਿਆਗਾ, ਪਹਾੜ ਪੂੜ ਡਿੱਗਿਆ ਪਿਆਗਾ। ਵਧੀਆ ਹੋਇਆ ਬਈ ਆਪਾਂ ਸਾਈਕਲ ਚੜਾ ਲਿਆ ਏ, ਕਿਉਂਕਿ ਰਾਹ ਗਾਹਾਂ ਬੰਦ ਹੋਇਆ ਪਿਆਗਾ। ਮੀਂਹ ਜ਼ਿਆਦਾ ਪੈਣ ਕਰਕੇ ਨਾ ਰਸਤਾ ਤੁਹਾਨੂੰ ਪਤਾ ਹੀ ਆ ਖਰਾਬ ਹੋ ਜਾਂਦਾਗਾ। ਇੱਥੋਂ ਹੋਇਆ ਬਾਈ ਕੰਮ, ਵਧੀਆ ਰਹਿ ਗਏ ਆਪਾਂ ਜਿਹੜਾ ਸਾਈਕਲ ਆਪਣੇ ਚੜਾ ਲਿਆਂਦੇ।
और कर दे रहे हैं ब्लॉग, मत निकालो गाड़ी।
ना भाई ना करो यार।
पत्थर मारेंगे, दो चार पत्थर मार दे मोटे मोटे। अभी आ जाएगा।
ये कब हुई थी लैंडस्लाइड? कब हुई थी ये रास्ता खराब?
पता नहीं, हुई किसी टाइम।
ਆਹ ਦੇਖੋ ਬਈ, ਇੱਧਰ ਨੂੰ ਸਾਰਾ ਢਲਿਆ ਹੋਇਆਗਾ, ਦਰਖਤ ਦਰੁਖਤ ਨਾਲ ਹੀ ਲੈ ਗਏ ਪੱਟ ਕੇ। ਟਾਈਮ ਬਾਈ 2 ਵੱਜ ਗਏ ਤੇ ਆਪਾਂ ਆ ਗਏ ਪਿੰਡ ਸੁੱਖੀ ਢਾਂਗ। ਤੇ ਗੱਡੀ ਵਾਲੇ ਨੇ ਬਈ ਆਪਣੇ ਤੋਂ 800 ਰੁਪਿਆ ਲਿਆਗਾ, ਜਿੰਨਾ ਕੁ ਵੀ ਉਹ ਗੰਦਾ ਮੰਦਾ ਜਿਹਾ ਰਾਹ ਸੀ ਨਾ, ਆਪਾਂ ਆ ਗਏ, ਛੇਤੀ ਨਿਕਲੇ। ਤੇ ਮੀਂਹ ਬਾਈ ਇੱਥੇ ਵੀ ਪਈ ਜਾਂਦਾ, ਮਾੜੀ ਮੋਟੀ ਕਿਣਮਣ ਕਣਾਮੀ ਜਿਹੀ ਹੋਈ ਜਾਂਦੀ ਹੈਗੀ। ਤੇ ਟਨਕਪੁਰ ਇੱਥੋਂ ਰਹਿ ਗਿਆ ਜੀ ਆਪਣਾ 25 ਕਿਲੋਮੀਟਰ। ਤੇ ਹੁਣ ਆਪਾਂ ਵੈਸੇ ਹੀ ਜਾਵਾਂਗੇ ਟਨਕਪੁਰ ਤਾਂ ਬਾਈ 25 ਕਿਲੋਮੀਟਰ ਸਮਝ ਲਓ ਤੁਸੀਂ, ਆਪਾਂ ਅੱਧੇ ਪੌਣੇ ਘੰਟੇ 'ਚ ਵਗ ਜਾਂਗੇ, ਕਿਉਂਕਿ ਸਾਰੀ ਬਾਈ ਥੱਲੇ ਨੂੰ ਢਲਾਣ ਹੀ ਹੈਗੀ, ਕੋਈ ਜ਼ਿਆਦਾ ਚੜ੍ਹਾਈ ਨਹੀਂ ਹੈਗੀ।
ਇਹ ਮੇਰੀ ਫੇਵਰੇਟ ਗੱਡੀ ਆ ਗਈ ਸੱਜੇ ਹੱਥ, ਤੁਸੀਂ ਦੇਖ ਸਕਦੇ ਹੋ ਡਿਫੈਂਡਰ।
ਤੇ
ਵੈਰੀ ਗੁੱਡ ਗੱਡੀ ਹੈ ਜੀ ਇਹ A1।
ਉਹਦੇ ਤੂੰ ਥਾਰ ਨਹੀਂ ਕਹਿੰਦਾ ਜੀ ਫੇਵਰਟ?
ਉਹ ਨਹੀਂ, ਮਤਲਬ ਵਨ ਆਫ the best.
ਉਹ ਗੱਲਾਂ ਚੇਂਜ ਹੁੰਦੀਆਂ ਰਹਿੰਦੀਆਂ ਇਹਦੀਆਂ ਮਿੰਟ ਮਿੰਟ ਬਾਅਦ।
ਨਹੀਂ ਨਹੀਂ, ਉਹ ਯਾਰ ਵਨ ਆਫ the best ਗੱਡੀਆਂ ਦੇ ਵਿੱਚ ਹੈ।
ਠੀਕ।
ਥਾਰ ਸਸਤੇ 'ਚ ਜ਼ਿਆਦਾ ਵਧੀਆ, ਡਿਫੈਂਡਰ ਮਹਿੰਗੇ ਜ਼ਿਆਦਾ ਵਧੀਆ। ਆਪਣੀ ਆਪਣੀ ਚੋਇਸ ਹੁੰਦੀ ਹੈ, ਆਪਣੀ ਤਾਂ ਡ੍ਰੀਮ ਗੱਡੀਆਂ ਨੇ। ਬਾਕੀ ਮਹਾਰਾਜ ਕਦੇ ਕਦੀ ਤਾਂ ਕਦੀ ਨਾ ਲਵਾਂਗੇ ਜ਼ਿੰਦਗੀ 'ਚ, ਇਹੀ ਹੈ ਖੁਸ਼ੀ ਦੇ ਪਲ। 2-4 ਮਿੰਟ ਦੇਖ ਲੈਂਦੇ ਆ ਜਿਹੜੀ ਗੱਡੀ।
ਸੁੱਖੀ ਢਾਂਗ ਬਾਈ 0 ਕਿਲੋਮੀਟਰ। ਜਦੋਂ ਆਪਾਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਬਾਈ ਗਏ ਸੀਗੇ ਨਾ, ਤਾਂ ਉਦੋਂ ਆ ਥੱਲੇ ਵਾਲਾ ਰਾਹ ਗਏ ਸੀਗੇ ਜਿਹੜਾ ਸਾਫ ਸੁਥਰਾ, ਤੇ ਐਸੇ ਜਗ੍ਹਾ ਤੇ ਬਾਈ ਆਪਾਂ ਨੂੰ ਦਿੱਲੀ ਵਾਲੀਆਂ ਸੰਗਤਾਂ ਮਿਲੀਆਂ ਸੀ। ਤੇ ਆਏ ਆਪਾਂ ਬਾਈ ਇੱਧਰ ਦੇ ਆ ਜਿਹੜਾ ਟੁੱਟਿਆ ਭੱਜਿਆ ਰਸਤਾ। ਇਹ ਬਾਈ ਉਹਨਾਂ ਕੁ ਰਸਤਾ ਜਿਹੜਾ ਆਪਾਂ ਕੱਲ ਦੀ ਵੀਡੀਓ 'ਚ ਦਿਖਾਇਆ ਹਨਾ, ਤੇ 5-4 ਕਿਲੋਮੀਟਰ ਹੋਰ, ਮਤਲਬ ਕਿ 15 ਕੁ ਕਿਲੋਮੀਟਰ ਜਿਹੜਾ ਰਾਹ ਹੈਗਾ ਖਰਾਬ ਹੈਗਾ, ਤੇ ਬਾਕੀ ਠੀਕ ਹੈਗਾ। ਤੇ ਪਰ ਮੀਂਹਾਂ ਮੂਹਾਂ 'ਚ ਬਾਈ ਔਖਾ ਹੋ ਜਾਂਦਾ। ਇੱਥੋਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ 55 ਕਿਲੋਮੀਟਰ ਪੈਂਦਾ ਇੱਧਰ ਦੀ, ਤੇ ਆਹ ਜਿਹੜਾ ਸਾਫ਼ ਰਾਹ ਗਾ ਇੱਧਰ ਦੀ ਦੁੱਗਣਾ ਪੈਂਦਾ ਗਾ। ਪਰ ਇੱਧਰ ਦੀ ਬਾਈ ਇੱਕੋ ਹੀ ਖਤਰਾ ਗਾ, ਜਿਵੇਂ ਆ ਲਗਾਤਾਰ ਮੀਂਹ ਪਈ ਜਾਂਦੇ ਆ ਹਨਾ, ਦਿਨ ਰਾਤ ਦਿਨ ਰਾਤ ਮੀਂਹ ਬੰਦ ਹੀ ਨਹੀਂ ਹੁੰਦਾ, ਤੇ ਕੋਈ ਪਹਾੜ ਇੱਧਰ ਉੱਧਰ ਹੋਏ ਪਿਆ ਹੁੰਦਾ ਰਾਹ 'ਚ। ਇਹ ਤਾਂ ਗੱਲ ਪੱਕੀ ਪੱਕੀ ਹੈਗੀ। ਜੇ ਪਰਿਵਾਰ ਨਾਲ ਆ ਬਈ, ਬੱਚੇ ਨਾਲ ਆ, ਤਾਂ ਫਿਰ ਆਹ ਰਾਹ ਜਾਣ ਤੋਂ ਗੁਰੇਜ਼ ਹੀ ਕਰਿਓ। ਤੇ ਕੋਈ ਚੱਕਰ ਨਹੀਂ, ਘੰਟਾ 2 ਘੰਟੇ ਵੱਧ ਲੱਗ ਜਾਣਗੇ ਬਾਈ ਗੱਡੀ ਮੋਟਰਸਾਈਕਲ ਤੇ, ਤੇ ਇੱਧਰ ਦੀ ਸਾਫ਼ ਰਾਹ ਹੀ ਵਧੀਆ। ਆਪਾਂ ਇਹੀ ਰਾਏ ਦੇਵਾਂਗੇ ਵੀ ਸਾਫ਼ ਰਾਹ ਜਾਓ ਜੇ ਪਰਿਵਾਰ ਨਾਲ ਆ ਤਾਂ, ਤੇ ਇੱਧਰ ਦੀ ਨਾ ਹੀ ਜਾਣ ਬੰਦੇ। ਟਾਈਮ ਬਾਈ 3 ਵੱਜ ਗਏ ਤੇ ਜਿਹੜਾ ਸਹੀ ਸਫ਼ਰ ਆਪਣਾ ਹੁਣ ਸ਼ੁਰੂ ਹੋਇਆਗਾ। ਸੁੱਖੀ ਢਾਂਗ ਤੋਂ ਟਨਕਪੁਰ 25 ਕਿਲੋਮੀਟਰ ਦਾ ਰਾਹ ਗਾ ਇਹ, ਤੇ ਮੈਨੂੰ ਲੱਗਦਾ ਵੀ ਆਪਾਂ 1-1.5 ਘੰਟੇ ਦੇ ਵਿੱਚ ਹੀ ਵਗ ਜਾਂਗੇ, ਕਿਉਂਕਿ ਢਾਲ ਹੀ ਆ ਸਾਰੀ, ਚੜ੍ਹਾਈ ਨਹੀਂ ਹੈਗੀ। ਟਾਈਮ ਬਾਈ 4 ਵੱਜ ਗਏ ਤੇ ਆਪਾਂ ਖੜੇ ਆਂਗੇ ਟਨਕਪੁਰ, ਤੇ ਇਹ ਰੋਡ ਸਿੱਧਾ ਜਾਂਦਾਗਾ ਜਿੱਧਰੋਂ ਬਾਈ ਆਪਾਂ ਆਏ ਆ ਸੁੱਖੀ ਟਾਂਗ ਬਣੀ। 25 ਕਿਲੋਮੀਟਰ ਦਾ ਬਾਈ ਇਹ ਰਾਹ ਸੀਗਾ, ਜਿੱਥੇ ਆਪਾਂ ਨੂੰ ਜਦੋਂ ਗਏ ਸੀਗੇ ਨਾ ਤੇ ਸਾਰੇ ਦਾ ਸਾਰਾ ਦਿਨ ਲੱਗ ਗਿਆ ਸੀਗਾ ਆਪਾਂ ਨੂੰ ਇਹ ਚੜ੍ਹਾਈ ਚੜ੍ਹਦਿਆਂ ਨੂੰ। ਤੇ 3 ਕੁ ਵਜੇ ਆਪਾਂ ਬਾਈ ਸੁੱਖੀ ਟਾਂਗ ਤੋਂ ਤੁਰੇ ਸੀਗੇ ਤੇ ਸਹੀ 4 ਵਜੇ 1 ਘੰਟੇ ਦੇ ਵਿੱਚ ਵਿੱਚ ਹਨਾ, 1 ਘੰਟੇ ਤੋਂ ਵੀ ਘੰਟੇ ਹੀ ਲੱਗੇਗਾ, 45 ਕੁ ਮਿੰਟ ਲੱਗੇ ਹੈਗੇ, ਤੇ ਆਪਾਂ ਜਿਹੜਾ ਟਨਕਪੁਰ ਪੱਧਰੇ ਇਲਾਕੇ 'ਚ ਪਹੁੰਚ ਗਏ ਬਾਈ। ਖਟੀਮਾ ਹੈਗਾ ਇੱਥੋਂ 27 ਕਿਲੋਮੀਟਰ, ਸਤਾਰਗੰਜ 52, ਰੁਦਰਪੁਰ ਵੀ ਆਪਾਂ ਜਾ ਕੇ ਆਏ ਆ ਬਾਈ 97 ਕਿਲੋਮੀਟਰ ਹੈਗਾ।
ਤੇ ਇਹ ਸੜਕ ਨੰਬਰ ਹੈਗਾ ਨੈਸ਼ਨਲ ਹਾਈਵੇ 125। ਤੇ ਸੰਦੀਪ ਅੱਗੇ ਗੁਰੂ ਘਰ 'ਚ ਬੈਠਾ, ਗੁਰਦੁਆਰਾ ਸਾਹਿਬ 'ਚ, ਉੱਥੇ ਬੈਠਾ ਸੰਦੀਪ, ਉਹਨੂੰ ਵੀ ਜਾ ਕੇ ਮਿਲਦੇ ਆ। ਤੇ ਮਸਾਂ ਮਾੜਾ ਜਿਹਾ ਬਾਈ ਸੁੱਕਾ ਮੌਸਮ ਮਿਲਿਆ, ਵਧੀਆ ਮੌਸਮ ਮਿਲਿਆ। ਆ ਮੀਂਹ ਜਿਹਨੇ ਨਾ ਚਿੱਤ ਠੱਠ ਕਰਤਾ ਸੀ, ਪੁੱਛੋ ਨਾ, ਤੰਗ ਹੋ ਗਏ ਸੀਗੇ ਮੀਂਹ ਤੋਂ। ਸਾਰਾ ਕੁਛ ਗਿੱਲਾ, ਬੂਟ ਹਜੇ ਤੱਕ ਬਾਈ ਮੇਰੇ ਗਿੱਲੇ ਹੈਗੇ, ਵਿੱਚੋਂ ਸਾਰੇ ਬੂਟ ਗਿੱਲੇ ਆ, ਉਵੇਂ ਹੀ ਖਰਾਬ ਹੋਏ ਪਏ ਹੈਗੇ, ਉਵੇਂ ਹੀ ਪਾਈ ਫਿਰਦੇ ਆਂਗੇ। ਤੇ ਹੁਣ ਆਪਾਂ ਚੱਲਦੇ ਆਂ ਜੀ ਟਨਕਪੁਰ ਗੁਰਦੁਆਰਾ ਸਾਹਿਬ 'ਚ। ਸ਼੍ਰੀ ਗੁਰੂ ਨਾਨਕ ਦਵਾਰ। ਹਫਤਾ ਪਹਿਲਾਂ ਬਾਈ ਆਪਾਂ ਇੱਥੇ ਗੁਰਦੁਆਰਾ ਸਾਹਿਬ 'ਚ 2 ਰਾਤਾਂ ਕੱਟ ਕੇ ਗਏ ਆ, ਜਦੋਂ ਥੋੜਾ ਜਿਹਾ ਟਾਈਮ ਨੇਪਾਲ 'ਚ ਗਏ ਸੀਗੇ। ਤੇ ਹੁਣ ਮੁੜ ਕੇ ਫੇਰ ਆਪਾਂ ਉੱਥੇ ਹੀ ਆ ਗਏ ਆ। ਗੁਰਦੁਆਰਾ ਸ਼੍ਰੀ ਸਿੰਘ ਸਭਾ, ਟਨਕਪੁਰ, ਜ਼ਿਲ੍ਹਾ ਚੰਪਾਵਤ, uttarakhand. ਸਤਨਾਮ ਵਾਹਿਗੁਰੂ ਜੀ।
तो आपका कोई ब्लॉग वगैरह है?
ਹਾਂਜੀ ਹਾਂਜੀ। All India tour by cycle Punjab, Bittu failure. Bittu failure ਦੇ ਨਾਲ ਹੀ ਗੱਡੀ ਲਿਆ ਕੇ ਖੜੀ ਕਰਤੀ ਜੀ। All India tour by cycle Punjab, Sandeep ਦਾ ਸਫਰਨਾਮਾ। ਕਹਿੰਦੇ 3 ਤੋਂ ਹੁਣ ਹੋ ਗਏ 4। ਤੇ ਕਰੀਏ ਗੱਲਾਂ ਬਾਤਾਂ, ਸੰਦੀਪ ਬਾਈ ਨਾਲ ਮਿਲਾਉਣੇ ਆ ਜੀ ਤੁਹਾਨੂੰ ਅੱਜ ਬੜੇ ਦਿਨਾਂ ਬਾਅਦ ਵਿਆਹ ਦੇ ਲੱਡੂ ਲੁੱਡੂ ਖਾ ਕੇ ਜਿਹੜਾ ਇਹ ਆਪਣੇ ਕੋਲੇ ਆ ਗਿਆ। ਬਸ ਬਸ, ਹਰਪਾਲ ਨੂੰ ਕੀ ਸੱਦਣਾ, ਇਕੱਲੇ ਨੂੰ ਡਰ ਲੱਗਦਾ। ਕਾਲੀ ਟੀ-ਸ਼ਰਟ ਪਾਈ ਆ ਜੀ ਮੁੰਡੇ ਤੇ, ਕਾਲਾ ਬੰਨਿਆ ਪਰਨਾ। ਕੀ ਹਾਲ ਆ ਬਾਈ ਸੰਦੀਪ?
ਵਧੀਆ ਵਧੀਆ, ਵਧੀਆ।
ਠੀਕ ਠਾਕ?
ਸਤਿ ਸ੍ਰੀ।
ਕਿੰਨੇ ਕ ਲੱਡੂ ਖਾਦੇ?
ਲੱਡੂ ਤਾਂ ਘਰੇ ਤੁਹਾਨੂੰ ਪਤਾ ਘਰ ਦਾ ਵਿਆਹ ਹੁੰਦਾ ਤਾਂ ਲੱਡੂ ਘੱਟ ਹੀ ਖਾਧੇ ਜਾਂਦੇ ਹੁੰਦੇ ਆ, ਕੰਮ ਕਾਰ 'ਚ ਹੀ ਬੰਦਾ ਉਲਝਿਆ ਰਹਿੰਦਾ।
ਅੱਛਾ।
ਪਹਿਲਾਂ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਜੀ ਜਿਹੜੀਆਂ ਦੇਖ ਰਹੀਆਂ ਨੇ। ਕਈ ਦਿਨਾਂ ਤੋਂ ਮੈਸੇਜ ਵਗੈਰਾ ਬੜੇ ਆ ਰਹੇ ਸੀ ਵੀ ਬਾਈ ਜੀ ਕਦੋਂ ਪਹੁੰਚੋਗੇ ਤੁਸੀਂ, ਸਫ਼ਰ ਕਦੋਂ ਚਾਲੂ ਕਰਾਂਗੇ, ਤੇ ਉਹਨਾਂ ਵਾਸਤੇ ਸਮਾਂ 2 ਦਿਨ ਮੈਂ ਲੇਟ ਹੋ ਗਿਆ, ਉਹਦੇ ਵਾਸਤੇ ਮਾਫੀ ਚਾਹੁੰਦਾ, ਕਿਉਂਕਿ ਘਰ ਦੇ ਕੰਮ ਕਾਰ ਹੀ ਇਹੋ ਜਿਹੇ ਹੁੰਦੇ ਆ ਕਿ ਬੰਦਾ ਲੇਟ ਹੋ ਹੀ ਜਾਂਦਾ ਮੱਲੋ ਜੋਰੀ।
ਤੇ ਸੰਦੀਪ ਦਾ ਸਫਰਨਾਮਾ ਬਾਈ, ਬੜੇ ਸੰਗਤਾਂ ਦੇ ਕਮੈਂਟ ਆਏ, ਭਾਈ ਸੰਦੀਪ ਕਿੱਥੇ ਆ ਗਿਆ, ਸੰਦੀਪ ਕਦੋਂ ਆਊਗਾ। ਲਓ ਜੀ, ਟਨਕਪੁਰ ਆਪਾਂ ਅੱਜ ਇਹਨੂੰ ਫੜ ਲਿਆ, ਗੁਰਦੁਆਰਾ ਸਾਹਿਬ 'ਚ ਬੈਠੇ ਸੀਗਾ।
ਟਨਕਪੁਰ। ਹਾਂਜੀ।
ਤੇ
ਬਾਕੀ ਮੇਰਾ ਪਿਛਲਾ ਸਫ਼ਰ ਜਿਹੜਾ ਟ੍ਰੇਨ 'ਤੇ ਲੰਘਿਆ ਸੀ ਕੁਛ, ਅਤੇ ਕੁਛ ਮੈਂ ਸਾਈਕਲ 'ਤੇ ਕੱਢਿਆ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜੀਆਂ ਪੰਜਾਬ ਕਿਤੇ ਵੀ ਜਾ ਵੜੋ, ਬੱਸਾਂ 'ਤੇ ਜਿਹੜਾ ਉੱਪਰਲਾ ਜਾਲ ਹੁੰਦਾ ਉਹ ਲਾਹਿਆ ਵਾ, ਅੱਜ ਕੱਲ੍ਹ ਗੌਰਮੈਂਟ ਨੇ ਅਲਾਊ ਨਹੀਂ ਕੀਤਾ ਵਾ, ਅਤੇ ਉਹਦੇ ਕਰਕੇ ਮੈਨੂੰ ਥੋੜ੍ਹੀ ਦਿੱਕਤ ਆਈ ਸੀਗੀ। ਅਤੇ ਬਾਕੀ ਸਫ਼ਰ ਫਿਰ ਮੈਂ 200 ਕਿਲੋਮੀਟਰ ਦੇ ਲਵੇ ਸਾਈਕਲ 'ਤੇ ਖਿੱਚਿਆ ਸਫ਼ਰ।
ਹਾਂ, ਪਹਿਲਾਂ ਰਾਜਸਥਾਨ ਕਨੋਂ ਟ੍ਰੇਨ ਤੇ ਸਾਈਕਲ ਧਰ ਲਿਆ ਸੀ, ਤੇ ਫਿਰ 200 ਕਿਲੋਮੀਟਰ 150 ਰਹਿ ਗਿਆ ਸੀ ਜਿਹੜਾ ਉਹ ਤੂੰ ਚਲਾ ਕੇ ਲਿਆ ਆ।
ਹਾਂਜੀ। ਹਾਂਜੀ ਹਾਂਜੀ।
ਤੇ ਮਾਤਾ ਹੁਣੀ ਸਾਰੇ ਠੀਕ ਸੀ ਘਰੇ?
ਘਰ ਪਰਿਵਾਰ ਬਹੁਤ ਸਾਰ ਚੜ੍ਹਦੀ ਕਲਾ ਹੈ ਬਸ ਮੋਲ।
ਬਾਕੀ ਵਿਆਹ ਵੀ ਬਹੁਤ ਸੋਹਣਾ ਹੋਇਆ ਤੇ ਬਾਕੀ ਤੁਹਾਡਾ ਪਿਆਰ ਮਿਲਦਾ ਰਿਹਾ, ਹੋਰ ਚੜ੍ਹਦੀ ਕਲਾ 'ਚ ਰਿਹਾ।
ਲੱਡੂ ਲੈ ਕੇ ਆਏ?
ਹਾਂਜੀ, ਲੱਡੂ ਲੈ ਕੇ ਆਂਦੇ ਆ ਬਈ ਤੁਹਾਡੇ ਵਾਸਤੇ ਜ਼ਰੂਰ।
ਫੇਰ ਠੀਕ ਹੈ, ਫੇਰ ਬਚ ਗਿਆ, ਨਹੀਂ ਤਾਂ ਮੈਂ ਕਤਲ ਕਰ ਦੇਣਾ ਸੀ ਉਹਨਾਂ ਨੇ।
ਚਲੋ ਫੇਰ ਠੀਕ ਹੈ। ਤੇ ਹੁਣ ਬਾਈ ਆਪਣਾ ਜਿਹੜਾ ਕੰਮ ਹੈਗਾ, ਹਨੇਰਾ ਜਿਹਾ ਤਾਂ ਥੋੜਾ ਜਿਹਾ ਹੋਇਆ ਪਿਆਗਾ। ਸਾਈਕਲਾਂ ਦੇ ਨਾ, ਇੱਕ ਮਿੰਟ ਵੀਰੇ, ਇੱਕ ਮਿੰਟ ਖੜ ਜਾ, ਬਾਹਲਾ ਕਾਹਲੀ ਹੈ। ਆਪਣਾ ਸਾਈਕਲਾਂ ਦੇ ਉਹ ਲੈ ਕੇ ਆਉਣੇ ਆ ਤਰਪਾਲ ਪਾਉਣ ਨੂੰ। ਇੱਕ ਸਾਈਕਲ ਆਪਾਂ ਨਾਲ ਲੈ ਕੇ ਜਾਵਾਂਗੇ, ਆਹ ਵੀ ਉਹਨੇ ਇੱਕ ਦੀ ਹਨਾ ਕਵਰ ਜਾ ਕਰਕੇ ਉਹਨਾਂ ਕੁ ਚਾਰ ਟੋਟੇ ਲੈ ਗਏ ਗਾਂਹ, ਆਪਾਂ ਮੀਂਹ ਕਣੀ ਚ ਨਾ ਤੰਗ ਨਾ ਹੋਈਏ, ਬੜਾ ਤੰਗ ਹੁੰਨੇ ਆਗੇ, ਤੇ ਵੀ ਸਾਈਕਲ ਆਪਣੇ ਚੱਲੀ ਜਾਇਆ ਕਰਨ।
ਇਹ ਮੈਨੂੰ ਲੱਗਦਾ ਬੋਰੀ ਉਹੀ ਹੈ ਜਿਹੜੀ ਤੁਹਾਨੂੰ ਰਸਤੇ 'ਚ ਮਿਲੇ ਸੀ ਇਹ।
ਹਾਂ, ਉਹੀ ਹੈ, ਉਹੀ ਹੈ।
ਉਹ ਉਹਨਾਂ ਨੇ ਜਿਹੜੇ ਕਹਿੰਦੇ ਗੱਡੀ ਤੇ ਲੈ ਗਏ ਸੀ, ਨਾਲ ਹੀ ਰੱਖ ਰੱਖੀ ਹੈ ਜੇ ਚੱਲੀ ਜਾਂਦਾ।
ਹਾਂ ਉਹੀ, ਹਾਂ ਉਹੀ ਬੋਰੀ ਹੈ ਇਹ, ਨਾਲ ਹੀ ਹੈ, ਨਾਲ ਹੀ ਹੈ, ਨਾਲ ਹੀ ਹੈ।
ਵਾਹ ਜੀ ਵਾਹ। ਤੇ ਛਤਰੀਆਂ ਪੂਰੇ ਕੰਮ ਦੇਈ ਜਾਂਦੀਆਂ, ਲੋਟ ਹੈ।
ਤੇ ਛਤਰੀਆਂ ਵੀ ਕੰਮ ਦਿੰਦੀਆਂ, ਸਾਰੀਆਂ ਚੀਜ਼ਾਂ ਕੰਮ ਦਿੰਦੀਆਂ ਬਾਈ।
ਠੀਕ ਹੈ, ਠੀਕ ਹੈ। ਭਾਰ ਹੁਣ ਘੱਟ ਜੂਗਾ ਸਵੇਰੇ ਥੋੜਾ ਥੋੜਾ ਭਾਰ ਘਟਾ ਦਾਂਗੇ।
ਸਵੇਰੇ ਬਾਈ ਤੜਕੇ ਬਾਈ ਦੁਕਾਨਾਂ ਨਾ ਥੋੜ੍ਹੀਆਂ ਜਿਹੀਆਂ ਲੇਟ ਖੁੱਲਦੀਆਂ ਆਈਆਂ, 10-11 ਵੱਜ ਜਾਂਦੇ ਹੈਗੇ ਤੇ ਆਪਾਂ ਫਿਰ ਲੇਟ ਹੋ ਜਾਂਗੇ, ਚੱਲਾਂਗੇ ਤੜਕੇ ਟਾਈਮ ਨਾਲ। ਤੇ ਇਸ ਕਰਕੇ ਫਿਰ ਹੁਣੇ ਦੁਕਾਨ ਇੱਕ ਤਰਪਾਲ ਵਾਲੀ ਖੁੱਲੀ ਸੀਗੀ ਤੇ ਚਾਰ ਟੋਟੇ ਉੱਥੋਂ ਨਾ ਇਹਦੇ ਨਾਲ ਮਿਣ ਕੇ, ਮਿਣ ਤੋਲ ਕੇ ਜੇ ਹਨਾ ਉਵੇਂ ਚਾਰ ਟੋਟੇ ਪੜਵਾ ਲਿਆਉਣੇ ਹੈਗੇ ਤਰਪਾਲ ਦੇ। ਤੇ ਨਿਸ਼ੂ ਬਾਈ ਸਬਜ਼ੀ ਪਾਣੀ ਕੱਟੀ ਜਾਂਦਾ ਹੈਗਾ, ਦੇਖਦੇ ਅੱਜ ਕੀ ਬਣਾਉਂਦਾ ਚੋਬਰ। ਹਰਪਾਲ ਕੀ ਬਣਾਈ ਜਾਂਦਾ ਸੀ ਨਿਸ਼ੂ?
ਉਹ ਬਤਾਊਂ ਬਣਾਈ ਜਾਂਦਾ ਸੀਗਾ, ਬਤਾਊਂ
ਹੈਂ ਬਤਾਊਂ
ਭੜਥਾ, ਪਤਾਊਆਂ ਦਾ ਭੜਥਾ ਨਹੀਂ ਕਹਿੰਦੇ
ਭੜਥਾ।
ਭੜਥਾ ਬਾਹਲੇ ਦਿਨ ਹੋ ਗਏ ਸੀ ਉਹਨੂੰ ਕਹਿੰਦੇ ਨੂੰ ਭੜਥਾ ਬਣਾਉਣਾ, ਭੜਥਾ ਬਣਾਉਣਾ।
ਤੇ ਪਤਾਊਆਂ ਦਾ ਭੜਥਾ ਉਹ ਬਣਾਈ। ਤੇ ਅੱਜ ਸ਼ਾਇਰੀ ਸੁਣਾਊਗਾ ਮੁੰਡਾ ਫਿਰ?
ਸੁਣਾਊਗਾ, ਸੁਣਾਊਗਾ।
ਹੈਂ, ਠੀਕ ਹੈ, ਠੀਕ ਹੈ।
ਅੱਜ ਇਹਦਾ
ਕਿਵੇਂ ਠੀਕ ਆ ਗੱਲਬਾਤ? ਹੈਂ ਆਲੂ ਸੇਬ ਵੀ ਬਾਹਲੇ ਛਾਪੇ ਪਏ ਆ ਇਹਦੇ ਤੇ ਤਾਂ।
ਮੇਰੀ ਗੱਲ ਸੁਣ, ਆਲੂ ਸੇਬ ਤਾਂ ਛਾਪੇ ਪਿਆ। ਇਹ ਹੈ ਕਿ ਜਿਵੇਂ ਨਾ ਹੁਣ ਮਾੜੀ ਮੋਟੀ ਕਿਣ ਮਿਣ ਜੀ ਹੋਈ ਜਾਊਗੀ ਨਾ, ਆਪਾਂ ਖੜੇ ਹੁੰਨੇ ਆ ਵੀ ਉਹਦੇ ਨਾਲ ਤਾਂ ਕਵਰ ਕਰਕੇ ਰੱਸੀ ਨਾਲ ਥੋੜਾ ਉੱਪਰ ਦੀ ਤੁਰੇ ਜਾਇਆ ਕਰਾਂਗੇ, ਰੇਨਕੋਟ ਪਾਏ ਹੋਏ ਕਰਨਗੇ, ਬੇਗ ਹੀ ਟਕਣੇ।
ਹਾਂ ਹਾਂ, ਆਪਾਂ ਤਾਂ ਬੈਗ ਹੀ ਢੱਕਣੇ ਜੇ ਊਂ ਵੀ ਕੋਈ ਅੱਜ ਇੱਟ ਡੱਲਾ ਰੱਖ ਦਿਆ ਕਰਾਂਗੇ ਇਹਦੇ ਤੇ ਹਨਾ, ਜਿਵੇਂ ਛਤਰੀਆਂ ਤਾਂ ਊਂ
ਹਾਂ ਹਾਂ,
ਰੋੜਾ ਰੋੜਾ ਰੱਖ ਦਿਆ ਕਰਾਂਗੇ।
ਹੈਗੇ ਆ, ਰੋੜਾ ਰੱਖ ਦਿਆ ਕਰਾਂਗੇ।
ਵੱਟਾ ਵੱਟਾ
ਚਲੋ ਤੇ ਕਿੰਨੇ ਦਾ ਇਹ?
20 ਰੁਪਈਆਂ ਦਾ, ਸਸਤਾ ਹੀ ਆ।
20 ਰੁਪਈਆਂ ਦਾ।
ਹਾਂ,
ਠੀਕ ਆ ਫਿਰ ਤਾਂ ਸੌਦਾ
ਸਹੀ ਆ,
ਹੋਰ ਕੰਮ ਹੀ ਦੇਣਗੇ ਨਾਲੇ।
ਹੈਂ।
ਇੱਕ
ਲੈ ਨੂੰ ਕਰ ਇਕੱਠਾ।
ਚਲੋ ਫਿਰ ਬਾਈ ਨੂੰ ਕਹ ਚਾਰ ਪੈਕ ਕਰ।
ਪੈਕ ਕਰਾ ਲਈਏ, ਗਿਫਟ ਪੈਕ ਕਰਾ ਲਈਏ ਕਿ ਵੈਸੇ ਹੀ?
ਹਾਂਜੀ ਹਾਂਜੀ ਹਾਂਜੀ। ਨਹੀਂ ਇਹ ਜ਼ਰੂਰੀ ਸੀ ਯਾਰ, ਸਮਾਨ ਸੱਲਾ ਜਿਹਾ ਭਿੱਜ ਜਾਂਦਾ ਗਾ ਨਾ, ਜ਼ਰੂਰੀ ਹੈ ਇਹ ਚੀਜ਼ਾਂ।
ਤੇ ਇੱਕ ਮੈਂ ਰੇਨਕੋਟ ਲੈ ਲਾ।
ਹਾਂ ਤੂੰ ਵੀ ਭਿੱਜਿਆ।
ਦੇ ਦੇ ਚਾਰ।
ਤੇ ਅੱਜ ਦੀ ਵੀਡੀਓ ਜੀ ਆਪਾਂ ਇੱਥੇ ਹੀ ਸਮਾਪਤ ਕਰਨ ਲੱਗੇ ਆਂਗੇ। ਅੱਜ ਆਪਾਂ ਹੈਗੇ ਆ ਟਨਕਪੁਰ ਗੁਰਦੁਆਰਾ ਸਾਹਿਬ 'ਚ, ਤੇ ਕੱਲ ਨੂੰ ਦੇਖਦੇ ਆਂ ਬਾਈ। ਨਿਸ਼ੂ ਬਾਈ ਕਹਿੰਦਾ ਸੀ ਆਪਾਂ ਨੇਪਾਲ 'ਚ ਇੱਕ ਸ਼ਹਿਰ ਪੈਂਦਾ ਗਾ, ਹਰਪਾਲ ਕੀ ਸ਼ਹਿਰ ਦਾ ਨਾਂ ਗਾ?
ਮਹਿੰਦਰ ਨਗਰ।
ਮਹਿੰਦਰ ਨਗਰ, ਵੀ ਉੱਥੇ ਜਾ ਆਵਾਂਗੇ। ਤੇ ਹੱਥ ਨੂੰ ਫੇਰ ਆਪਾਂ ਬਾਹਰਲੇ ਮੁਲਕ 'ਚੋਂ ਫੇਰ ਇੱਧਰਲੇ ਆਪਣੇ ਵਾਲੇ ਮੁਲਕ 'ਚ ਹੀ ਆ ਜਾਂਗੇ, ਤੇ ਵੀ ਫਿਰ ਆਪਾਂ ਯੂਪੀ ਬਿਹਾਰ ਕਣੀ ਹਨਾ ਪਟਨਾ ਸਾਹਿਬ ਜਾਵਾਂਗੇ। ਤੇ ਸੰਦੀਪ ਬਾਈ ਆ ਗਿਆ, ਤੇ ਆਉਂਦਾ ਆਉਂਦਾ ਭਾਈ ਆ ਲੈ ਕੇ ਆਇਆਗਾ ਜੀ ਦਾ ਇਹ ਡੱਬੀ ਨਹੀਂ ਲੈ ਕੇ ਆਇਆ, ਐਨਕਾਂ ਲੈ ਕੇ ਆਇਆਗਾ। ਦੇਖੋ, ਬੜੀਆਂ ਸੋਹਣੀਆਂ ਐਨਕਾਂ ਗੀਆਂ ਆ ਦੇਖ। ਤੇ ਹਰਪਾਲ ਬਾਈ ਥੋੜਾ ਜਿਹਾ ਐਨਕਾਂ ਦਾ ਜ਼ਿਆਦਾ ਹੀ ਚਾਅ ਕਰ ਗਏ ਤੇ ਕਹਿੰਦਾ ਮੈਂ ਤਾਂ ਰਾਤ ਨੂੰ ਸੌਂਗਾ ਐਨਕਾਂ ਲਾ ਕੇ, ਐਂ ਸੌਂਗਾ ਕਹਿੰਦਾ। ਇਹ ਬਾਈ ਆਪਾਂ ਨੂੰ ਤੋਹਫਾ ਦਿੱਤਾਗਾ ਜਿਹੜਾ ਡਾਕਟਰ ਸੰਜੀਵ ਆ ਬਾਈ, ਮਾਨਸਾ ਬੁਢਲਾਡਾ ਦਾ ਐਡਰੈਸ ਬਾਈ ਦਾ ਇਹਦੇ ਤੇ ਲਿਖਿਆ ਹੋਇਆਗਾ, ਸ਼ਰਮਾ ਆਪਟੀਕਲਸ। ਬਾਕੀ ਅੰਗਰੇਜ਼ੀ ਮੇਰੀ ਉਹ ਹੋ ਰਹੀ ਹੈਗੀ ਹੈ ਨਾ।
ਸਿੱਖਣ ਲੱਗ ਗਏ ਚਾਚਾ।
Automatic lens fitting plastic glass, railway road Budhlada, Mansa ਤੋਂ ਆਈਆਂ ਜੀ ਇਹ। ਸੰਦੀਪ ਉਹ ਬਾਈ ਡਾਕਟਰ ਜਿਹੜਾ ਸੰਜੀਵ ਹੈਗਾ, ਤੇ ਸੰਦੀਪ ਨੂੰ ਉਹਨਾਂ ਨੇ ਫੜਾਤਾ। ਸੰਦੀਪ, ਤੇਰੇ ਨੇ ਹੋਏ ਸੀ ਮਿਲ ਜੁਲ ਹੈਂ?
ਹਾਂਜੀ। ਹਾਂਜੀ, ਹਾਂਜੀ, ਮੇਰੇ ਨਾਲ ਹੋਇਆ ਸੀ।
ਤੇ
ਆਪਾਂ ਜਦੋਂ ਉੱਥੇ ਸੀ ਅਸੀਂ ਗੁਰਦੁਆਰਾ ਸਾਹਿਬ, ਮੈਂ ਤੇ ਬਰਾੜ ਬਾਈ ਇਕੱਠੇ ਹੀ ਸੀ, ਉਦੋਂ ਸਾਨੂੰ ਫੜਾਇਆ ਸੀਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਉਦੋਂ ਤੇ ਆ ਬਾਈ ਨੇ ਆਪਣੇ ਵਾਸਤੇ ਇਹ ਭੇਜੀਆਂ ਜੀ। ਬੜਾ ਧੰਨਵਾਦ ਬਾਈ ਤੇਰਾ, ਕਾਰੋਬਾਰ ਜੀ ਬਰਕਤ ਹੋਵੇ, ਵਧੀਆ ਤੁਹਾਡੀ ਦੁਕਾਨ ਚੱਲੇ। ਬਹੁਤ ਧੰਨਵਾਦ ਜੀ। ਤੇ ਬੋਲਣਾ ਤੁਸੀਂ ਕੁਛ ਜੀ?
ਹਾਂਜੀ।
ਅੱਜ ਵਾਸਤੇ ਤਾਂ ਫਿਲਹਾਲ ਸਤਿ ਸ੍ਰੀ ਅਕਾਲ ਹੀ ਹੈ ਜੀ।
ਹਾਂ, ਅੱਜ ਇਹਨਾਂ ਨੇ ਬਾਈ ਕਲਮ ਆਪਣੀ ਚਲਾਈ ਨਹੀਂ ਹੈਗੀ, ਸ਼ੇਅਰ ਨਹੀਂ ਲਿਖਿਆ,
ਹਾਂ, ਅੱਜ ਥੋੜਾ ਜਿਹਾ ਬਿਜੀ ਸੀਗਾ ਤਾਂ ਕਰਕੇ ਮੈਂ
ਬੀਜੀ ਐਨਕਾਂ 'ਚ ਸੀਗੇ ਬਾਈ ਜੀ।
ਤੇ
ਵਿਅਸਤ ਸੀਗਾ ਥੋੜਾ ਜਿਹਾ ਅੱਜ।
ਠੀਕ ਹੈ ਜੀ। ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ, ਦੇਸ਼ ਵਿਦੇਸ਼ ਵਾਲੀਆਂ ਦਾ ਵੀ। ਸਾਰੀਆਂ ਸੰਗਤਾਂ ਚੜ੍ਹਦੀ ਕਲਾ 'ਚ ਰਹਿਣ ਤੇ ਆਪਣੀਆਂ ਇੱਧਰਲੀਆਂ ਸਾਰੀਆਂ ਸੰਗਤਾਂ ਵੀ ਚੜ੍ਹਦੀ ਕਲਾ 'ਚ ਰਹਿਣ। ਬਾਬਾ ਭਲੀ ਕਰੇ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਧੀਆ ਬਲੌਗ 'ਚ ਸਾਫ਼ ਸੁਥਰੀ ਗੱਲਬਾਤ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣੀ ਵੀ ਇੱਧਰ ਨਵੀਂ ਸ਼ਾਇਰੀ ਨਾਲ ਮਿਲਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।